ਦੇਖੋ ਜੀ, ਇਹ ਫ੍ਰੀ ਕੰਟਰੀ ਆ, ਕੋਈ ਵੀ ਸਿਟੀਜ਼ਨ ਚੂਜ਼ ਕਰ ਸਕਦਾ ਜਿੱਥੇ ਰਹਿਣਾ। ਜੋ ਇਹ ਪ੍ਰਵਾਸੀਆਂ ਨੇ ਕਮਿਟ ਕ੍ਰਾਈਮ ਕੀਤਾ, ਪੰਜਾਬੀ ਵੀ ਤਾਂ ਰੋਜ਼ ਕਰਦੇ ਆ, ਇਹਨਾਂ ਵੀ ਜ਼ਿਆਦਾ ਕਰਦੇ ਆ। ਸੋ ਇਹ ਜੋ ਇਹਦੀ ਲਹਿਰ ਚਲਾਈ ਆ ਕੁਝ ਬੰਦਿਆਂ ਨੇ ਪ੍ਰਵਾਸੀਆਂ ਦੇ ਅਗੇਂਸਟ, ਸਾਡੇ ਨਾਲ ਉਹ ਹਾਲਤ ਹੋਣੀ ਆ ਜਦੋਂ ਅਸੀਂ ਟਰੈਵਲ ਕਰਦੇ ਆ, ਟਰੱਕ ਡਰਾਈਵਰ ਜੋ ਵੀ ਜਾਂਦੇ ਆ ਆਊਟ ਆਫ ਸਟੇਟ, ਅਸੀਂ ਇੰਨੀ ਹੇਟ ਹੋ ਜਾਣੀ ਆ, ਮੁੜ ਕੇ ਫੇਰ ਉਹ ਲਹਿਰ ਸ਼ੁਰੂ ਹੋ ਜਾਣੀ ਆ ਜੋ 1980 'ਚ ਸ਼ੁਰੂ ਹੋਈ ਸੀ। ਕਿਉਂ ਅਸੀਂ ਆਪਣੇ ਆਪ ਤੇ ਪੈਰਾਂ ਕੁਹਾੜਾ ਮਾਰ ਰਹੇ ਹਾਂ, ਆਪਣੇ ਆਪ ਨੂੰ ਹੇਟ ਕਰਵਾ ਰਹੇ ਹਾਂ? ਤੇ ਕੁਝ ਲੋਕਾਂ ਨੂੰ ਸਮਝ ਨਹੀਂ ਉਹ ਡੈਮੋਕ੍ਰੇਸੀ ਕੀ ਹੁੰਦੀ ਆ, ਕੰਟਰੀ 'ਚ ਕਿੱਦਾਂ ਰਹਿਣਾ। ਇਹ ਆਪਣਾ ਹੀ ਪੰਜਾਬੀ ਆਪਣਾ ਹੀ ਆਪ ਹੀ ਨੁਕਸਾਨ ਕਰੀ ਜਾਂਦੇ। ਮੈਂ ਇਹਦੇ ਬਹੁਤ ਅਗੇਂਸਟ ਆ ਤੇ ਜਿਹੜੇ ਪ੍ਰਵਾਸੀਆਂ ਨੂੰ ਇੰਨੀ ਹੇਟ ਕਰਦੇ ਆ, ਉਹ ਮਿਹਨਤ ਕਰਦੇ ਆ। ਪੰਜਾਬ ਇਹਨਾਂ ਤੋਂ ਬਗੈਰ ਨਹੀਂ ਚੱਲ ਸਕਦਾ। ਪੰਜਾਬੀ ਨਹੀਂ ਕੰਮ ਕਰਕੇ ਖੁਸ਼ ਜੋ ਇਹ ਕਰਦੇ ਆ, ਸਫਾਈ ਕਰਦੇ ਆ, ਇੰਨੀ ਮਿਹਨਤ ਕਰਦੇ ਆ। Low and key, we need them for prosper. ਇਹ this need
ਪਰ ਜਿਹੜਾ ਉਹਨਾਂ ਦਾ ਵਰਤਾਰਾ ਵਾ ਜਾਂ ਜਿਹੜਾ ਉਹਨਾਂ ਦਾ ਐਟੀਟਿਊਡ ਆ ਜਾਂ ਜਿਵੇਂ ਉਹਨਾਂ ਦਾ ਬਿਹੇਵੀਅਰ ਆ, ਉਹਨੂੰ ਕਿਵੇਂ ਸਹੀ ਕੀਤਾ ਜਾ ਸਕਦਾ? ਕਿਉਂਕਿ ਕਈ ਥਾਵਾਂ ਤੇ ਪਿਛਲੇ ਸਾਲ ਮੋਹਾਲੀ 'ਚ ਉਹਨਾਂ ਦੇ ਖਿਲਾਫ ਗੁੱਸਾ ਜ਼ਾਹਿਰ ਹੋਇਆ, ਹੁਣ ਹੁਸ਼ਿਆਰਪੁਰ 'ਚ ਹੋ ਰਿਹਾ, ਹੁਣ ਹੋਰ ਥਾਵਾਂ ਤੇ ਵੀ ਮਤੇ ਪੈ ਰਹੇ ਆ। ਕੀ ਉਹਨਾਂ ਦੀ ਕਾਉਂਸਲਿੰਗ ਕਰਨ ਦੀ ਲੋੜ ਆ ਜਾਂ ਉਹਨਾਂ ਨਾਲ ਗੱਲਬਾਤ ਕਰਨ ਦੀ ਲੋੜ ਆ?
Sandhu ਸਾਹਿਬ, ਉਹ ਜਿੱਦਾਂ ਰਹਿੰਦੇ ਆ ਝੁੱਗੀਆਂ 'ਚ ਤੇ ਸਿਗਰਟਾਂ ਬੀੜੀਆਂ ਚੜ੍ਹਦੇ ਆ, ਗੰਦ ਪਾਉਂਦੇ ਆ, ਉਹ ਐਕਸੈਪਟੇਬਲ ਨਹੀਂ ਆ। ਉਹ ਬਿਲਕੁਲ ਐਕਸੈਪਟੇਬਲ ਨਹੀਂ ਆ the way they are living. ਤੇ ਉਹ ਬਟ ਹੁਣ ਸਟੇਟ ਆ ਇਹ, ਕੀ ਕਰ ਸਕਦੇ ਆ? ਹੁਣ ਸਾਡੀਆਂ ਵੀ ਇੱਥੇ ਯੂਐਸ ਸਟੇਟ ਆ ਵਿੱਚ run down area, this is how you live. I totally agree with you.